Guru ਦੀ ਸ਼ਰਨ ਵਿੱਚ ਕਿਵੇਂ ਜਾਈਏ, ਉੱਥੇ ਜਾਣ ਦਾ ਮਕਸਦ ਕੀ ਹੋਣਾ ਚਾਹੀਦਾ, ਗਿਆਨ ਕਿਹੋ ਜਿਹਾ ਹੋਵੇ ਅਤੇ ਗੁਰੂ ਦੇ ਪ੍ਰਤੀ ਸ਼ਰਧਾ ਕਿਸ ਤਰ੍ਹਾਂ ਦੀ ਹੋਵੇ। ਸੱਚ ਦੀ ਰੋਸ਼ਨੀ ਵਿੱਚ ਇਹ ਵਿਚਾਰ ਸਮਝਣ ਦੀ ਕੋਸ਼ਿਸ਼ ਕਰਾਂਗੇ। ਗੁਰੂ ਦੀ ਸ਼ਰਨ ਵਿੱਚ ਆਉਣ ਤੋਂ ਬਿਨਾਂ ਜੀਵਨ ਅਧੂਰਾ ਹੈ। ਸੱਚੀ ਸ਼ਰਧਾ ਤੋਂ ਬਿਨਾਂ ਕਈ ਵਾਰ ਸ਼ਰਨ ਵੀ ਅਧੂਰੀ ਰਹਿ ਜਾਂਦੀ। ਹਰ ਚੀਜ਼ ਦਾ ਬੈਲੈਂਸ ਹੋਣਾ ਬੜਾ ਜ਼ਰੂਰੀ ਹੈ। ਹੱਦ ਤੋਂ ਵਧਿਆ ਹੋਇਆ ਗਿਆਨ ਵਿਗਿਆਨ ਬਣ ਜਾਂਦਾ, ਫਿਰ ਹੌਲੀ-ਹੌਲੀ ਬੰਦਾ ਨਾਸਤਿਕਤਾ ਵਾਲੇ ਪਾਸੇ ਤੁਰਿਆ ਜਾਂਦਾ। ਗਿਆਨ ਵਿੱਚ ਵਾਧਾ ਕਰਨਾ ਕੋਈ ਗੁਨਾਹ ਨਹੀਂ, ਪਰ ਨਾਲ-ਨਾਲ ਗੁਰ ਵਿਚਾਰ ਵੀ ਬੜੀ ਜ਼ਰੂਰੀ ਹੈ। ਸਿੱਖੀ ਸਿੱਖਿਆ ਗੁਰ ਵਿਚਾਰ, ਗੁਰੂ ਦੀ ਸਿੱਖਿਆ ਨੂੰ ਸਿੱਖਣਾ, ਗੁਰੂ ਦੀ ਵਿਚਾਰ ਦਾ ਜੀਵਨ ਵਿੱਚ ਹੋਣਾ ਬੜਾ ਜ਼ਰੂਰੀ ਹੈ। ਫਿਰ ਬੰਦਾ ਨਾਸਤਿਕਤਾ ਦੀ ਕੰਧ ਪਾਰ ਨਹੀਂ ਕਰੇਗਾ। ਸਮੇਂ ਨਾਲ ਹਰ ਬੰਦੇ ਦੇ ਵਿਚਾਰ ਤਬਦੀਲ ਹੁੰਦੇ ਨੇ। ਕਈ ਵਾਰ ਆਪਣੀਆਂ ਹੀ ਕਹੀਆਂ ਹੋਈਆਂ ਗੱਲਾਂ ਵਿੱਚ ਕੁਝ ਹੋਰ ਸਮਝ ਸ਼ਾਮਲ ਕਰਨੀ ਪੈਂਦੀ। ਜਿਵੇਂ ਆਪਾਂ ਜਿਹੜੇ ਕੱਪੜੇ ਬਚਪਨ ਵਿੱਚ ਪਾਉਂਦੇ ਸੀ, ਉਹ ਵੱਡੇ ਹੋਣ ਤੇ ਨਾਪ ਨਹੀਂ ਆਉਂਦੇ, ਕੱਪੜੇ ਉਹੀ ਆਪਣੇ ਹੀ ਸੀ। ਇਸੇ ਤਰ੍ਹਾਂ ਸਿੱਖ ਦੇ ਜੀਵਨ ਵਿੱਚ ਗੁਰੂ ਦੀ ਮੱਤ ਬਹੁਤ ਜ਼ਰੂਰੀ ਹੈ। ਆਪਣੀ ਸੋਚ ਨਾਲ ਗਿਆਨ ਵਿੱਚ ਕੀਤਾ ਹੋਇਆ ਵਾਧਾ ਕਈ ਤਰ੍ਹਾਂ ਦੇ ਸ਼ੰਕੇ, ਵਿਵਾਦ, ਝਗੜੇ ਖੜ੍ਹੇ ਕਰ ਦਿੰਦਾ, ਜੋ ਅਜੋਕੇ ਸਮੇਂ ਵਿੱਚ ਆਪਾਂ ਨੂੰ ਨਜ਼ਰ ਆ ਰਿਹਾ ਹੈ। ਗਿਆਨ ਵਿੱਚ ਵਾਧਾ ਵੀ ਗੁਰੂ ਦੀ ਮੱਤ ਦੇ ਦਾਇਰੇ ਵਿੱਚ ਰਹਿ ਕੇ ਕਰੀਏ। ਇਹ ਸਮਝ, ਇਹ ਸਿੱਖਿਆ ਕਿੱਥੋਂ ਪ੍ਰਾਪਤ ਹੋਵੇਗੀ? ਗੁਰੂ ਦੁਆਰੇ ਹੋਏ ਸੋਝੀ ਪਾਇਸੀ। ਇਥੋਂ ਆ ਕੇ ਆਪ ਸਮਝ ਪ੍ਰਾਪਤ ਕਰਨੀ ਹੈ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼। ਪੂਰਾ ਗੁਰੂ, ਸੱਚਾ ਗੁਰੂ ਸਿੱਖ ਦੇ ਬੁੱਧੀ ਰੂਪ ਨੇਤਰਾਂ ਦੇ ਵਿੱਚ ਗਿਆਨ ਦਾ ਸੁਰਮਾ ਪਾਉਂਦਾ, ਗਿਆਨ ਅੰਜਨ ਗੁਰ ਦੀਆ, ਫਿਰ ਕਹਿੰਦੇ ਨੇ ਅਗਿਆਨਤਾ ਦਾ ਹਨੇਰਾ ਦੂਰ ਹੁੰਦਾ, ਅਗਿਆਨ ਅੰਧੇਰ ਵਿਨਾਸ਼। ਗੁਰੂ ਕੋਲੋਂ ਮਿਲਿਆ ਸੁਰਮਾ ਪਾ ਕੇ ਫਿਰ ਇਹ ਗਿਆਨ ਹੱਦ ਦੇ ਵਿੱਚ ਰਹਿੰਦਾ, ਵਿਗਿਆਨ ਨਹੀਂ ਬਣਦਾ। ਜਿੱਥੇ ਗਿਆਨ ਦਾ ਬੈਲੈਂਸ ਬਣਿਆ ਰਹਿੰਦਾ, ਇਹ ਬੜਾ ਜ਼ਰੂਰੀ ਹੈ। ਨਹੀਂ ਤੇ ਬੰਦਾ ਆਪਣੀ ਸਮਝ ਦੀ ਹਉਮੈ ਕਰ ਲੈਂਦਾ ਕਿ ਮੇਰੇ ਕੋਲ ਬਹੁਤ ਸਮਝ ਹੈ। ਇਸੇ ਹੀ ਕਾਰਨ ਕਈ ਤਰ੍ਹਾਂ ਦੇ ਸ਼ੰਕੇ ਖੜ੍ਹੇ ਹੋ ਰਹੇ ਹਨ। ਆਪਾਂ ਜਦੋਂ ਵੀ ਇਤਿਹਾਸ ਨੂੰ ਪੜ੍ਹਨਾ, ਗੁਰੂ ਦੀ ਮੱਤ ਲੈ ਕੇ ਗੁਰੂ ਦੇ ਬਖਸ਼ੇ ਹੋਏ ਗਿਆਨ ਦੀ ਰੋਸ਼ਨੀ ਵਿੱਚ ਪੜ੍ਹਨਾ ਹੈ। ਆਪਣੀ ਮੱਤ ਨਾਲ ਪੜ੍ਹਿਆ ਹੋਇਆ ਇਤਿਹਾਸ ਕਈ ਤਰ੍ਹਾਂ ਦੇ ਵਿਵਾਦ ਖੜ੍ਹੇ ਕਰ ਦਿੰਦਾ। ਜਿੱਥੇ ਗਿਆਨ ਦਾ ਬੈਲੈਂਸ ਬੜਾ ਜ਼ਰੂਰੀ ਹੈ, ਉੱਥੇ ਸ਼ਰਧਾ ਦਾ ਵੀ ਬੈਲੈਂਸ ਹੋਣਾ ਚਾਹੀਦਾ। ਸ਼ਰਧਾ ਵੀ ਸੱਚੀ ਹੋਵੇ, ਭਾਵ ਸੱਚ ਨਾਲ ਜੋੜਨ ਵਾਲੀ ਹੋਵੇ। ਗੁਰੂ ਦੀ ਸ਼ਰਨ ਤੋਂ ਬਿਨਾਂ ਜੀਵਨ ਅਧੂਰਾ ਹੈ ਅਤੇ ਸੱਚੀ ਸ਼ਰਧਾ ਤੋਂ ਬਿਨਾਂ ਉਹ ਸ਼ਰਨ ਵੀ ਬਹੁਤ ਵਾਰ ਅਧੂਰੀ ਰਹਿ ਜਾਂਦੀ। ਇਹ ਸੱਚੀ ਸ਼ਰਧਾ ਵੀ ਗੁਰੂ ਦੀ ਮੱਤ ਅਨੁਸਾਰ ਹੀ ਬਣ ਸਕਦੀ। ਜੇਕਰ ਨੇਤਰਾਂ ਵਿੱਚ ਗਿਆਨ ਦਾ ਸੁਰਮਾ ਹੈ, ਫਿਰ ਉਹ ਸ਼ਰਧਾ ਰੱਬ ਨਾਲ ਜੋੜਦੀ, ਤੇ ਗੁਰੂ ਦੇ ਬਖਸ਼ੇ ਹੋਏ ਗਿਆਨ ਤੋਂ ਬਿਨਾਂ ਉਹ ਸ਼ਰਧਾ ਅੰਨ੍ਹੀ ਬਣ ਜਾਂਦੀ ਹੈ। ਫਿਰ ਉਹ ਅੰਨ੍ਹੀ ਸ਼ਰਧਾ ਰੱਬ ਨਾਲੋਂ ਤੋੜ ਕੇ ਬੰਦਿਆਂ ਨਾਲ ਜੁੜਨ ਤੱਕ ਹੀ ਸੀਮਤ ਰੱਖਦੀ। ਬੰਦਾ ਅੰਧ ਵਿਸ਼ਵਾਸ ਵਿੱਚ ਫਸ ਕੇ ਖੱਜਲ ਖੁਆਰ ਹੋ ਰਿਹਾ। ਭਗਤ ਕਬੀਰ ਜੀ ਦੇ ਬੜੇ ਸੁੰਦਰ ਬਚਨ ਹਨ। ਕਹਿਣ ਲੱਗੇ ਕਿ ਕਈ ਵਾਰ ਆਪਾਂ ਜਾਣਦੇ ਹੋਏ ਵੀ ਗਲਤੀ ਕਰਦੇ ਹਾਂ। ਕਬੀਰ ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੇ, ਕਾਹੇ ਕੀ ਕੁਸਲਾਤ। ਹਾਥ ਦੀਪ ਕੂਏ ਪੜੈ, ਹੱਥ ਵਿੱਚ ਦੀਵਾ ਵੀ ਫੜਿਆ ਹੋਇਆ, ਕੋਲ ਚਾਨਣ ਵੀ ਹੈ, ਫਿਰ ਵੀ ਬੰਦਾ ਖੂਹ ਦੇ ਵਿੱਚ ਡਿੱਗ ਰਿਹਾ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਇੱਥੇ ਇੱਕ ਉਦਾਹਰਨ ਦੇ ਕੇ ਸਮਝਾਉਂਦੇ ਨੇ। ਕਿਸਾਨ ਜਿਸ ਵਕਤ ਗੰਨੇ ਦਾ ਰਸ ਕੱਢ ਕੇ ਰੌ ਤੋਂ ਗੁੜ ਤਿਆਰ ਕਰਦਾ, ਫਿਰ ਉਹ ਗਰਮ-ਗਰਮ ਗੁੜ ਨੂੰ ਲੱਕੜ ਦੇ ਇੱਕ ਬਾਕਸ ਵਿੱਚ ਪਾਇਆ ਜਾਂਦਾ, ਜਿਸ ਬਾਕਸ ਨੂੰ, ਡੱਬੇ ਨੂੰ ਗੰਡ ਕਹਿੰਦੇ ਨੇ। ਗੁੜ ਵਿੱਚੋਂ ਜਦੋਂ ਮਿਠਾਸ ਦੀ ਸੁਗੰਧੀ ਆਉਂਦੀ ਹੈ, ਮੱਖੀ ਘੁੰਮਦੀ ਹੋਈ ਗੰਡ ਦੇ ਨੇੜੇ ਆ ਜਾਂਦੀ। ਜਿਹੜੀ ਮੱਖੀ ਗੰਡ ਦੇ ਕਿਨਾਰੇ ਤੇ ਬੈਠਦੀ, ਉਹ ਗੁੜ ਖਾ ਕੇ, ਸਵਾਦ ਲੈ ਕੇ, ਆਨੰਦ ਲੈ ਕੇ ਉੱਡ ਜਾਂਦੀ। ਪਰ ਕੁਝ ਮੱਖੀਆਂ ਗੰਡ ਦੇ ਕਿਨਾਰੇ ਬੈਠਣ ਦੀ ਥਾਂ ਸਿੱਧੀਆਂ ਗਰਮ-ਗਰਮ ਗੁੜ ਉੱਤੇ ਬੈਠ ਜਾਂਦੀਆਂ। ਉਹਨਾਂ ਦੇ ਪੈਰ ਗੁੜ ਵਿੱਚ ਫਸ ਜਾਂਦੇ ਨੇ, ਉਹ ਦੁਬਾਰਾ ਉੱਡ ਨਹੀਂ ਸਕਦੀਆਂ, ਉੱਥੇ ਹੀ ਖਤਮ ਹੋ ਜਾਂਦੀਆਂ। ਗਿੱਲੀ ਗਿੱਲੀ ਰੋਡੜੀ ਭੌਂਦੀ ਭਵ ਭਵ ਆਏ, ਜੋ ਬੈਠੇ ਸੇ ਫਾਥਿਆ, ਉਬਰੇ ਭਾਗ ਮਥਾਹੇ। ਜਿਨ੍ਹਾਂ ਕੋਲ ਗੁਰੂ ਦੀ ਮੱਤ, ਉਹ ਫਿਰ ਅੰਧ ਵਿਸ਼ਵਾਸ ਵਿੱਚ ਫਸਣ ਤੋਂ ਬਚ ਜਾਂਦੇ ਨੇ। ਸ਼ਰਧਾ ਦਾ ਜੀਵਨ ਵਿੱਚ ਹੋਣਾ ਬੜਾ ਜ਼ਰੂਰੀ ਹੈ। ਹੱਦ ਤੋਂ ਵਧੀ ਹੋਈ ਸ਼ਰਧਾ ਅਗਿਆਨਤਾ ਬਣ ਜਾਂਦੀ ਹੈ। ਅੰਧ ਵਿਸ਼ਵਾਸ ਦੇ ਵਿੱਚ ਫਸ ਕੇ ਬੰਦਾ ਇਸ ਸੰਸਾਰ ਸਾਗਰ ਦੇ ਵਿੱਚ ਫਸ ਜਾਂਦਾ। ਗੁਰੂ ਦੇ ਕੋਲੋਂ ਹਮੇਸ਼ਾ ਸੱਚੀ ਸ਼ਰਧਾ, ਭਾਵ ਸੱਚ ਨਾਲ ਜੋੜਨ ਵਾਲੀ ਸ਼ਰਧਾ ਮੰਗੀਏ। ਗਿਆਨ ਸਮਝ ਵੀ ਉਹੀ ਹੋਵੇ ਜਿਸ ਨਾਲ ਰੱਬ ਦੇ ਘਰ ਨੂੰ ਜਾਂਦਾ ਰਸਤਾ ਨਜ਼ਰ ਆਉਂਦਾ ਰਹੇ। ਇੱਥੇ ਵੀ ਇੱਕ ਬੜਾ ਵੱਡਾ ਭੁਲੇਖਾ, ਬੰਦੇ ਨੂੰ ਅੱਜ ਤੱਕ ਜੋ ਵੀ ਮਿਲਿਆ ਬਾਹਰੋਂ ਮਿਲਿਆ। ਬੰਦਾ ਰੱਬ ਵੀ ਬਾਹਰ ਵਾਲਾ ਹੀ ਚਾਹੁੰਦਾ। ਅਗਿਆਨਤਾ ਦੇ ਹਨੇਰੇ ਕਾਰਨ ਬਾਹਰੀ ਤੌਰ ਤੇ ਕਈ ਆਪਾਂ ਰੱਬ ਬਣਾ ਲਏ, ਭਰਮ ਭੁਲੇਖਿਆਂ ਦਾ ਸ਼ਿਕਾਰ ਹੋ ਗਏ। ਗੁਰੂ ਕੋਲ ਜਾ ਕੇ ਪਤਾ ਲੱਗਦਾ ਸਭ ਕਿਛ ਘਰ ਮਹਿ ਬਾਹਰ ਨਾਹੀ। ਦੁਨੀਆ ਦੀਆਂ ਹਰ ਨਾਸਵੰਤ ਵਸਤੂਆਂ ਬੰਦੇ ਨੂੰ ਬਾਹਰੋਂ ਮਿਲਣਗੀਆਂ, ਪਰ ਜੋ ਕਦੇ ਵੀ ਨਾਸ ਨਾ ਹੋਣ ਵਾਲਾ ਅਕਾਲ ਪੁਰਖ ਪਰਮਾਤਮਾ, ਉਹ ਅੰਦਰੋਂ ਮਿਲਣਾ। ਰੱਬ ਦੇ ਘਰ ਦਾ ਰਸਤਾ ਅੰਦਰੋਂ ਸ਼ੁਰੂ ਹੁੰਦਾ, ਆਪਣਾ ਮੁਖ ਗੁਰੂ ਵੱਲ ਕਰਨਾ ਪੈਣਾ।
Gurbani ਕਹੈ ਸੇਵਕ ਜਨ ਮਾਨੈ, ਪ੍ਰਤੱਖ Guru ਨਿਸਤਾਰੇ। Guru ਦੀ ਦੱਸੀ ਸਿੱਖਿਆ ਉਪਦੇਸ਼ ਨੂੰ ਮੰਨ ਕੇ ਹੀ ਇਸ ਰਸਤੇ ਤੇ ਤੁਰਿਆ ਜਾਂਦਾ। ਬੰਦਾ ਆਪਣੇ ਵੱਲੋਂ ਬੜਾ ਵਿਖਾਵਾ ਕਰਦਾ, Guru ਚਰਨਾਂ ਦੇ ਵਿੱਚ ਆ ਕੇ ਸਿਰ ਵੀ ਨਿਵਾਉਂਦਾ, ਡੰਡੌਤ ਬੰਦਨਾ ਵੀ ਕਰਦਾ, ਪਰ ਸਤਿਗੁਰੂ ਜੀ ਸਮਝਾਉਂਦੇ ਨੇ ਸਿਰ ਨਿਵਾਉਣ ਦੇ ਨਾਲ ਗੱਲ ਨਹੀਂ ਬਣਨੀ, ਆਪਣਤ ਨੂੰ ਛੱਡਣਾ ਪਵੇਗਾ। ਮਨ ਦੀ ਮੱਤ ਨੂੰ ਛੱਡ ਕੇ Guru ਦੀ ਮੱਤ ਧਾਰਨ ਕਰਨੀ ਪਵੇਗੀ। ਜੇਕਰ Gurmat ਦੇ ਧਾਰਨੀ ਹੋ ਜਾਈਏ, ਫਿਰ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। Guru ਸ਼ਰਨ ਦੇ ਵਿੱਚ ਆ ਕੇ ਸੱਚੀ ਸ਼ਰਧਾ, ਸੱਚਾ ਗਿਆਨ ਹਾਸਲ ਕਰਕੇ ਫਿਰ ਰੱਬ ਦੇ ਕੋਲੋਂ ਜੋ ਵੀ ਮੰਗਾਂਗੇ ਪ੍ਰਾਪਤ ਹੁੰਦਾ। ਸਤਿਗੁਰੂ ਜੀ ਸਿੱਖ ਨੂੰ ਸਮਝਾਉਂਦੇ ਨੇ ਕਿ ਜਿੱਥੇ ਤੂੰ ਹੋਰ ਦਾਤਾਂ ਮੰਗਣੀਆਂ, ਉੱਥੇ ਉਸ ਪਰਮਾਤਮਾ ਦਾ ਨਾਮ, ਉਸ ਦੀ ਸਿਫਤ ਸਲਾਹ ਵੀ ਮੰਗ। ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ। ਇਹੀ ਮਕਸਦ ਮੰਗ ਲੈ ਕੇ Guru ਕੋਲ ਜਾਣਾ ਚਾਹੀਦਾ। Gurbani ਇਸ ਜੱਗ ਮਹਿ ਚਾਨਣ, ਕਰਮ ਵਸੈ ਮਨ ਆਏ। ਵੱਡੇ ਭਾਗ ਹੋਣ ਤਾਂ ਹੀ ਇਹ ਗਿਆਨ ਦਾ ਪ੍ਰਗਾਸ ਹਿਰਦੇ ਵਿੱਚ ਹੁੰਦਾ। ਬਾਹਰੀ ਤੌਰ ਤੇ ਸੂਰਜ ਦਾ, ਚੰਦਰਮਾ ਦਾ ਬੜਾ ਚਾਨਣ ਹੈ, ਪਰ ਸਤਿਗੁਰੂ ਜੀ ਕਹਿੰਦੇ ਕਿ ਜੇਕਰ ਸੌ ਚੰਦਰਮਾ ਤੇ ਹਜ਼ਾਰਾਂ ਸੂਰਜ ਚੜ੍ਹ ਜਾਣ, ਇੰਨਾ ਚਾਨਣ ਹੁੰਦਿਆਂ ਵੀ ਅੰਦਰ ਹਨੇਰਾ ਰਹੇਗਾ। ਜੇ ਸੌ ਚੰਦਾ ਉਗਵਹਿ, ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਅੰਦਰ ਦਾ ਹਨੇਰਾ ਬਾਹਰੀ ਚਾਨਣ ਦੇ ਨਾਲ ਦੂਰ ਨਹੀਂ ਹੁੰਦਾ। ਗੁਰ ਬਿਨ ਘੋਰ ਅੰਧਾਰ, Guru ਬਿਨ ਸਮਝ ਨ ਆਵੈ, ਗੁਰ ਬਿਨ ਸੁਰਤ ਨ ਸਿੱਧ, Guru ਬਿਨ ਮੁਕਤ ਨ ਪਾਵੈ। ਇਸ ਭਵ ਸਾਗਰ ਦੇ ਵਿੱਚੋਂ Guru ਦੇ ਦੱਸੇ ਹੋਏ ਮਾਰਗ ਤੇ ਚੱਲ ਕੇ ਹੀ ਪਾਰ ਉਤਾਰਾ ਹੁੰਦਾ। ਸਤਿਗੁਰੂ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ।
ਜਿੱਥੇ ਆਪਾਂ ਨੂੰ ਗੁਰੂ ਦੀ ਸ਼ਰਨ ਪ੍ਰਾਪਤ ਹੋਈ ਹੈ, ਉੱਥੇ ਨਾਲ ਨਾਲ ਰੱਬ ਨਾਲ ਜੁੜਨ ਵਾਲਾ ਗਿਆਨ, ਰੱਬ ਦੇ ਨਾਲ ਸਾਂਝ ਪਾਉਣ ਵਾਲੀ ਸ਼ਰਧਾ ਪ੍ਰਾਪਤ ਹੋ ਜਾਵੇ ਤਾਂ ਹੀ ਇਹ ਜੀਵਨ ਸਫਲ ਹੋਵੇਗਾ। ਵਿਚਾਰ ਕਰਦਿਆਂ ਭੁੱਲ ਚੁੱਕ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।